GK question on ਮਨੁੱਖੀ ਸਰੋਤ। ਪ੍ਰਸ਼ਨ ਪਹਿਲਾ, ਮਨੁੱਖੀ ਸਰੋਤ ਪ੍ਰਬੰਧਨ ਦਾ ਮੁੱਖ ਉਦੇਸ਼ ਕੀ ਹੈ? ਕਰਮਚਾਰੀਆਂ ਦਾ ਪ੍ਰਬੰਧਨ ਅਤੇ ਵਿਕਾਸ ਕਰਨਾ। ਪ੍ਰਸ਼ਨ ਦੂਜਾ, ਨੌਕਰੀ ਦੇ ਵਿਸ਼ਲੇਸ਼ਣ ਵਿੱਚ ਕੀ ਸ਼ਾਮਲ ਹੁੰਦਾ ਹੈ? ਨੌਕਰੀ ਨਾਲ ਸੰਬੰਧਿਤ ਜਾਣਕਾਰੀ ਇਕੱਠੀ ਕਰਨਾ। ਸਵਾਲ ਤੀਜਾ, ਭਰਤੀ ਪ੍ਰਕਿਰਿਆ ਦਾ ਮੁੱਖ ਟੀਚਾ ਕੀ ਹੈ? ਸਹੀ ਉਮੀਦਵਾਰਾਂ ਦੀ ਪਛਾਣ ਕਰਨਾ ਅਤੇ ਉਹਨਾਂ ਨੂੰ ਅਰਜ਼ੀ ਦੇਣ ਲਈ ਆਕਰਸ਼ਿਤ ਕਰਨਾ। ਸਵਾਲ ਚੌਥਾ, ਹੇਠਾਂ ਦਿੱਤੇ ਵਿੱਚੋਂ ਕਿਹੜਾ HR ਦਾ ਕੰਮ ਨਹੀਂ ਹੈ? ਵਿੱਤੀ ਲੇਖਾਕਾਰੀ। ਸਵਾਲ ਪੰਜਵਾਂ, ਨੌਕਰੀ ਦਾ ਵੇਰਵਾ ਕਿਸ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ? ਨੌਕਰੀ ਦੇ ਕੰਮ, ਫਰਜ਼ ਅਤੇ ਜ਼ਿੰਮੇਵਾਰੀਆਂ। ਸਵਾਲ ਛੇਵਾਂ, ਪ੍ਰਦਰਸ਼ਨ ਮੁਲਾਂਕਣ ਦਾ ਕੀ ਮਹੱਤਵ ਹੈ? ਕਰਮਚਾਰੀ ਦੇ ਕੰਮ ਦੀ ਕਾਰਗੁਜ਼ਾਰੀ ਨੂੰ ਮਾਪਣਾ ਅਤੇ ਫੀਡਬੈਕ ਦੇਣਾ। ਸਵਾਲ ਸੱਤਵਾਂ, ਮਨੁੱਖੀ ਸਰੋਤ ਸ਼ਬਦ ਕਿਸ ਨੂੰ ਦਰਸਾਉਂਦਾ ਹੈ? ਕਿਸੇ ਸੰਸਥਾ ਜਾਂ ਆਰਥਿਕਤਾ ਦਾ ਕਰਮਚਾਰੀ ਸਮੂਹ। ਸਵਾਲ ਅੱਠਵਾਂ, ਕਿਹੜਾ ਕਾਰਕ ਮਨੁੱਖੀ ਸਰੋਤ ਵਿਕਾਸ ਨੂੰ ਪ੍ਰਭਾਵਿਤ ਕਰਦਾ ਹੈ? ਸਿੱਖਿਆ, ਸਿਹਤ ਅਤੇ ਹੁਨਰ। ਸਵਾਲ ਨੌਵਾਂ, HR ਯੋਜਨਾਬੰਦੀ ਦਾ ਪਹਿਲਾ ਕਦਮ ਕੀ ਹੈ?
ਮੌਜੂਦਾ ਮਨੁੱਖੀ ਸਰੋਤਾਂ ਦਾ ਵਿਸ਼ਲੇਸ਼ਣ ਕਰਨਾ। ਸਵਾਲ 10ਵਾਂ, ਕਰਮਚਾਰੀਆਂ ਦੀ ਸਿਖਲਾਈ ਕਿਉਂ ਜ਼ਰੂਰੀ ਹੈ? ਉਹਨਾਂ ਦੇ ਗਿਆਨ ਅਤੇ ਹੁਨਰ ਨੂੰ ਵਧਾਉਣ ਲਈ। ਸਵਾਲ 11ਵਾਂ, ਸੰਗਠਨ ਵਿੱਚ HR ਵਿਭਾਗ ਕਿਸ ਨੂੰ ਰਿਪੋਰਟ ਕਰਦਾ ਹੈ? ਉੱਚ ਪ੍ਰਬੰਧਨ। ਸਵਾਲ 12ਵਾਂ, ਛਾਂਟੀ ਆਮ ਤੌਰ 'ਤੇ ਕਦੋਂ ਕੀਤੀ ਜਾਂਦੀ ਹੈ? ਜਦੋਂ ਆਰਥਿਕ ਮੰਦੀ ਜਾਂ ਕੰਪਨੀ ਪੁਨਰਗਠਨ ਕਰਦੀ ਹੈ। ਸਵਾਲ 13ਵਾਂ, ਨੌਕਰੀ ਦੀ ਵਿਸ਼ੇਸ਼ਤਾ ਕਿਸ ਬਾਰੇ ਦੱਸਦੀ ਹੈ? ਨੌਕਰੀ ਕਰਨ ਲਈ ਲੋੜੀਂਦੀਆਂ ਮਨੁੱਖੀ ਯੋਗਤਾਵਾਂ, ਹੁਨਰ, ਸਿੱਖਿਆ ਆਦਿ। ਸਵਾਲ 14ਵਾਂ, HR ਸੂਚਨਾ ਪ੍ਰਣਾਲੀ ਦਾ ਕੀ ਫਾਇਦਾ ਹੈ? HR ਨਾਲ ਸੰਬੰਧਿਤ ਡੇਟਾ ਨੂੰ ਪ੍ਰਬੰਧਿਤ ਕਰਨ ਅਤੇ ਵਿਸ਼ਲੇਸ਼ਣ ਕਰਨ ਵਿੱਚ ਮਦਦ ਕਰਦਾ ਹੈ। ਸਵਾਲ 15ਵਾਂ, ਕਰਮਚਾਰੀ ਰੁਝੇਵਿਆਂ ਦਾ ਕੀ ਮਤਲਬ ਹੈ? ਕਰਮਚਾਰੀ ਆਪਣੇ ਕੰਮ ਅਤੇ ਸੰਗਠਨ ਪ੍ਰਤੀ ਅਤੇ ਵਚਨਬੱਧ ਮਹਿਸੂਸ ਕਰਦੇ ਹਨ।